ਨਿਰਵੈਰ, ਅਕਾਲ ਮੂਰਤ, ਅਜੂਨੀ ਪ੍ਰਸਾਦ। ਜਪ, ਆਦਿ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਾਰ ਸਤਿਨਾਮ। ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਪਜੀ ਸਾਹਿਬ ਦੀ ਗੁਰਬਾਣੀ ਦਾ ਜਾਪ ਕਰਨਾ ਹੈ। ਤੁਸੀਂ ਸਾਰਿਆਂ ਨੇ ਵੀ ਨਾਲ, ਜਿਨ੍ਹਾਂ ਨੂੰ ਕੰਠ ਹੈ ਗੁਰਬਾਣੀ, ਉਹ ਬੱਚੇ ਨਾਲ ਨਾਲ ਬੋਲਣ ਤੇ ਬਾਕੀ ਅੱਖਾਂ ਬੰਦ ਕਰਕੇ ਸੁਣਨ ਸਾਰੇ।
2 ਮਿੰਟ ਬਹਿ ਜਾਂਦੇ ਆ।
ਠੀਕ ਹੈ।
ਠੀਕ ਹੈ। ਅੱਛਾ, ਬਸ ਠੀਕ ਹੈ, ਠੀਕ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਪਜੀ ਸਾਹਿਬ ਦਾ ਪਾਠ ਆਰੰਭ ਕਰਨ ਤੋਂ ਪਹਿਲਾਂ ਇੱਕ ਵਾਰ ਤੁਸੀਂ ਚਾਹ ਦਾ ਲੰਗਰ ਛਕ ਲਓ। ਪਹਿਲਾਂ ਬੱਚੀਆਂ ਚਲੀਆਂ ਜਾਣ ਉਧਰਲੇ ਆਪਣੇ ਨੌਵੀਂ ਜਮਾਤ ਵੱਲ। ਲੜਕੇ ਬੈਠੇ ਰਹਿਣ ਓਨਾ ਟਾਈਮ, ਚੁੱਪਚਾਪ ਬੈਠੇ ਰਹੋ ਤੁਸੀਂ। ਹੈਂ?
ਲੰਗਰ ਦਾ ਉਹ ਕਰੋ। ਅੱਜ ਸਰਕਾਰੀ ਸੈਕੰਡਰੀ ਸਕੂਲ ਝੰਡੂਕੇ, ਜ਼ਿਲ੍ਹਾ ਮਾਨਸਾ ਵਿਖੇ ਨੌਵੇਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਉਲੀਕੇ ਗਏ ਨੇ। ਜਾਂਦਾ। ਤੇ ਇਹ ਹੈ ਦ੍ਰਿਸ਼ ਚਾਹ ਦੇ ਲੰਗਰ ਦਾ। ਸਾਰੇ ਵਿਦਿਆਰਥੀ ਚਾਹ ਦਾ ਲੰਗਰ ਛਕਦੇ ਹੋਏ, ਗੁਰਮੀਤ ਸਰ ਤੇ ਹੋਰ ਵਿਦਿਆਰਥੀ ਚਾਹ ਦਾ ਲੰਗਰ ਛਕਾਉਂਦੇ ਹੋਏ। ਚਾਹ ਦੇ ਨਾਲ ਵਿਦਿਆਰਥੀਆਂ ਨੂੰ ਭੁਜੀਏ ਬਦਾਣੇ ਦਾ ਲੰਗਰ ਵੀ ਛਕਾਇਆ ਜਾ ਰਿਹਾ ਹੈ।
ਕਰਕੇ ਤੇ ਕਿਸ ਨੂੰ ਹੁੰਦਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
ਗੁਰੂ ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ, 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 ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬੇਨਤੀ ਕਰਕੇ ਨਾ ਵੀ ਬੰਦ ਕਰਕੇ ਸਾਰੇ ਉਹਨਾਂ ਨੂੰ ਖੜੇ ਹੋ ਜਾਣਾ।
ਨਾ ਬਈ।